ਹੱਕ ਸੱਚ ਚੈਨਲ ਨਾਲ ਜੁੜੇ ਹੋਏ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਦੱਸ ਰਹੇ ਹਾਂ ਮਾਨਸਾ ਮੰਡੀ ਦੇ ਸਬਜ਼ੀ ਦੇ ਭਾਅ 13/9/2024। ਅੱਜ ਦੇ ਸਬਜ਼ੀ ਦੇ ਤਾਜ਼ੇ ਰੇਟ ਨੇ ਜੀ। ਕੱਦੂ ਦਾ ਰੇਟ 12 ਰੁਪਈਆਂ ਤੋਂ ਲਾ ਕੇ 15 ਰੁਪਏ ਤੱਕ ਜੀ। ਗੋਭੀ, ਫੁੱਲ ਗੋਭੀ ਦਾ ਰੇਟ 55, 45 ਤੋਂ 55 ਰੁਪਏ ਕਿਲੋ ਜੀ। ਬੰਦ ਗੋਭੀ, ਬੰਦ ਗੋਭੀ 30 ਤੋਂ 35 ਰੁਪਏ ਕਿਲੋ ਜੀ। ਤੋਰੀ ਵਿਕੀ ਹੈ ਜੀ, ਦੇਸੀ ਤੋਰੀ 30 ਤੋਂ 35 ਰੁਪਏ ਜੀ। ਮਿਰਚ, ਛੋਟੀ ਮਿਰਚ, ਕੌੜੀ ਮਿਰਚ 45 ਤੋਂ 50 ਰੁਪਏ ਕਿਲੋ ਜੀ। ਸ਼ਿਮਲਾ ਮਿਰਚ ਵਿਕੀ ਹੈ ਜੀ 50 ਤੋਂ 60 ਰੁਪਏ ਕਿਲੋ। ਪਿਆਜ਼, ਸੁੱਕਾ ਪਿਆਜ਼ ਵਿਕਿਆ ਜੀ 45 ਤੋਂ 47 ਰੁਪਏ ਕਿਲੋ ਜੀ। ਆਲੂ ਚਿੱਟਾ, ਆਲੂ ਚਿੱਟਾ ਵਿਕਿਆ ਜੀ 18 ਤੋਂ 20 ਰੁਪਏ ਕਿਲੋ ਜੀ। ਲਾਲ ਆਲੂ, ਲਾਲ ਆਲੂ ਵਿਕਿਆ ਜੀ 22 ਤੋਂ 24 ਰੁਪਏ। ਆਲੂ ਡਾਇਮੰਡ, ਡਾਇਮੰਡ ਆਲੂ ਵਿਕਿਆ ਜੀ 25 ਤੋਂ 30 ਰੁਪਏ ਕਿਲੋ ਜੀ। ਪੱਕਾ ਚੌਲਾ, ਪੱਕਾ ਚੌਲਾ ਵਿਕਿਆ ਜੀ 45 ਤੋਂ 55 ਰੁਪਏ ਕਿਲੋ। ਕੱਚਾ ਚੌਲਾ ਵਿਕਿਆ ਜੀ 60 ਤੋਂ 70 ਰੁਪਏ ਕਿਲੋ। ਛੋਟਾ ਚਿੱਬੜ, ਰਾਇਆ ਚਿੱਬੜ ਵਿਕਿਆ ਜੀ 15 ਤੋਂ 20 ਰੁਪਏ ਕਿਲੋ ਜੀ। ਪਾਲਕ ਦੀ ਗੁੱਟੀ, ਪਾਲਕ ਦੀ ਗੁੱਟੀ ਵਿਕਿਆ ਜੀ 15 ਤੋਂ 20 ਰੁਪਏ ਕਿਲੋ। ਪੇਠਾ ਵਿਕਿਆ ਜੀ, ਪੇਠਾ 12 ਤੋਂ 15 ਰੁਪਏ ਕਿਲੋ ਜੀ। ਲਾਲ ਟਮਾਟਰ, ਲਾਲ ਟਮਾਟਰ 27 ਤੋਂ 30 ਰੁਪਏ ਕਿਲੋ ਜੀ। ਦੇਸੀ ਖੀਰਾ, ਦੇਸੀ ਖੀਰਾ ਵਿਕਿਆ ਜੀ 22 ਤੋਂ 25 ਰੁਪਏ ਕਿਲੋ। ਚੈਨਾ ਖੀਰਾ ਵਿਕਿਆ ਜੀ 30 ਤੋਂ 35 ਰੁਪਏ ਕਿਲੋ। ਭਿੰਡੀ ਵਿਕੀ ਹੈ ਜੀ, ਭਿੰਡੀ 45 ਤੋਂ 50 ਰੁਪਏ ਕਿਲੋ ਜੀ। ਗੋਲ ਬੈਂਗਣੀ ਵਿਕੀ ਹੈ ਜੀ 15 ਤੋਂ 20 ਰੁਪਏ ਕਿਲੋ। ਲੰਮੀ ਬੈਂਗਣੀ 25 ਤੋਂ 30 ਰੁਪਏ ਕਿਲੋ ਜੀ। ਬੈਂਗਣ ਗੋਲ ਭੜਥੇ ਵਾਲਾ ਇਹ 15 ਤੋਂ 20 ਰੁਪਏ ਕਿਲੋ ਜੀ। ਗਵਾਰਾ ਫਲੀ ਵਿਕੀ ਹੈ ਜੀ 140 ਤੋਂ ਲਾ ਕੇ 150 ਰੁਪਏ ਕਿਲੋ ਜੀ। ਮੂਲੀ ਵਿਕੀ ਹੈ ਜੀ 30 ਤੋਂ 32 ਰੁਪਏ ਕਿਲੋ। ਗਾਜਰ, ਗਾਜਰ ਵਿਕੀ ਹੈ ਜੀ 20 ਤੋਂ 25 ਰੁਪਏ ਕਿਲੋ ਜੀ। ਅਰਬੀ, ਅਰਬੀ ਵਿਕੀ ਹੈ ਜੀ 48 ਤੋਂ 50 ਰੁਪਏ ਕਿਲੋ। ਕਚਾਲੂ, ਕਚਾਲੂ 15 ਤੋਂ 20 ਰੁਪਏ ਕਿਲੋ ਜੀ। ਮਟਰ, ਮਟਰ ਵਿਕਿਆ ਜੀ 120 ਤੋਂ ਲਾ ਕੇ 130 ਰੁਪਏ ਕਿਲੋ ਜੀ। ਆਦਾ, ਆਦਾ ਵਿਕਿਆ ਜੀ 60 ਤੋਂ 70 ਰੁਪਏ ਕਿਲੋ। ਲਸਣ ਵਿਕਿਆ ਜੀ 130 ਤੋਂ ਲਾ ਕੇ 135 ਰੁਪਏ ਕਿਲੋ ਜੀ। ਪਰਮਲ ਵਿਕਿਆ ਜੀ 40 ਤੋਂ 45 ਰੁਪਏ। ਝਾੜ ਕਰੇਲਾ ਵਿਕਿਆ ਜੀ 110 ਤੋਂ ਲਾ ਕੇ 120 ਰੁਪਏ ਕਿਲੋ ਜੀ। ਲੰਮਾ ਕਰੇਲਾ, ਲੰਮਾ ਕਰੇਲਾ ਵਿਕਿਆ ਜੀ 35 ਤੋਂ ਲਾ ਕੇ 40 ਰੁਪਏ ਜੀ। ਨਿੰਬੂ ਲਗਭਗ 100 ਤੋਂ ਲਾ ਕੇ 110 ਰੁਪਏ ਤੱਕ ਵਿਕਿਆ ਜੀ। ਇਹ ਸੀ ਮਾਨਸਾ ਮੰਡੀ ਦੇ ਸਬਜ਼ੀ ਦੇ ਰੇਟ। ਕੱਲ੍ਹ ਨੂੰ ਨਵੀਂ ਸਵੇਰ ਲੈ ਕੇ ਫੇਰ ਹਾਜ਼ਰ ਹੋਵਾਂਗੇ।